ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਮਾਛੀਕੇ ਪਿੰਡ ਹੈ। ਇਹ ਤੋਂ ਇਲਾਵਾ ਬੌਡੇ ਪਿੰਡ ਜਿਹੜਾ ਹਾਈਵੇ ਦੇ ਉੱਤੇ ਰਹਿ ਜਾਂਦਾ ਉਹ ਵੀ ਨੇੜੇ ਹੈ। ਤਖਤੂਪੁਰਾ ਵੀ ਇਹਦੇ ਨੇੜੇ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਉਹਨਾਂ ਕੋਲੋਂ ਵੀਡੀਓ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਕਾਫੀ ਦਿਖਾਤੀਆਂ, ਕਿਉਂਕਿ ਮੱਝਾਂ ਦਾ ਵਪਾਰ ਹੈ ਤੇ ਰੂਟੀਨ 'ਚ ਹੀ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਚਾਰ ਮੱਝਾਂ ਦਿਖਾਊਂਗਾ, ਜਿਹਦੇ ਚੋਂ ਤਿੰਨ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਇਹਨਾਂ ਦੇ ਵਿੱਚ ਇਸ ਸਾਈਡ ਦੇ ਉੱਤੇ ਬਿਲਕੁਲ ਲਾਸਟ ਉੱਤੇ ਗੱਭਣ ਖੜੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਖਾਸ ਕਰਕੇ ਸੂਈ ਸਵਾਈ ਮੱਝ ਦਾ ਜਿੰਨਾ ਦੁੱਧ ਇੱਥੋਂ ਦੱਸਾਂਗੇ ਉਹ ਤੁਸੀਂ ਚੋ ਕੇ ਲੈ ਲਓ ਜੇ। ਉਦੋਂ ਬਾਅਦ ਚ ਤੁਹਾਡੀ ਸੇਵਾ ਘਰੇ ਜਾ ਕੇ ਵੱਧਦੀਆਂ ਜਾਂ ਘਟਦੀਆਂ ਉਹ ਤੁਹਾਡੀ ਸੰਭਾਲ ਦੇ ਉੱਤੇ ਡਿਪੈਂਡ ਕਰੂਗਾ। ਸ਼ੁਰੂਆਤ ਕਰਾਂਗੇ ਬੜੀ ਸੋਹਣੀ ਝੋਟੀ ਤੋਂ, ਜਿਹਦਾ ਰਿਕਾਰਡ ਬਾਈ ਜੀ ਦੱਸਦੇ ਪ੍ਰੋਪਰ ਮਿਲ ਜੂਗਾ। ਇਸੇ ਝੋਟੀ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਦੂਜੀਆਂ ਝੋਟੀਆਂ ਵੀ ਤੁਹਾਨੂੰ ਦਿਖਾ ਦਿਆਂਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਪੱਪੂ ਬਾਈ, ਅੱਜ ਆਪਾਂ ਚਾਰ ਝੋਟੀਆਂ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਇਹਦੀ ਕੀ ਡਿਟੇਲ ਹੈ ਬਾਈ?
ਇਹ ਵੀਰੇ ਪਲੂਣ ਕੱਟੀ ਆ, ਮੂੰਹੋਂ ਕਨਫਰਮ ਦੋ ਦੰਦ ਆ ਜੀ।
ਠੀਕ ਹੈ।
ਆਪ ਇਹ ਨਵਾਬ ਦੀ ਹੈ ਜੀ ਤੇ ਮਗਰ ਨਾਗ ਦੀ ਕੱਟੀ ਨੂੰ ਜਨਮ ਦਿੱਤਾ ਜੀ।
ਨਾਗ ਦੀ ਕੱਟੀ ਹੈ?
ਨਾਗ ਦੀ, ਹਾਂਜੀ।
ਠੀਕ ਹੈ।
ਚਾਹੇ ਕੋਈ ਡੀਐਨਏ ਕਰਵਾ ਲੇ, ਕੱਟੀ ਨਾਗ ਦੀ, ਆਪ ਇਹ ਨਵਾਬ ਦੀ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹ ਪਰਸੋਂ ਹੀ ਸੂਈ ਆ ਜਗਜੀਤ, ਕੋਈ ਔਲ ਫੌਲ ਨਹੀਂ।
ਠੀਕ ਹੈ।
ਤੇ ਸਾਊ ਸਲੱਗ ਲੋੜਿਆਂ ਦੀ 8 ਕਿਲੋ ਬੋਲੀ ਸਟਾਰਟ ਹੈ ਜੀ ਇਹਦੇ ਕੋਲ।
8 ਕਿਲੋ ਬੋਲੀ ਤੋਂ ਸ਼ੁਰੂਆਤ ਹੈ ਤੇ ਪਰਸੋਂ ਸੂਈ ਹੈ।
ਹਾਂਜੀ। ਪਰਸੋਂ ਸੂਈ ਹੈ, ਕੋਈ ਔਲ ਫੌਲ ਨਹੀਂ, ਚਵਾਈ ਇੱਕ ਨੰਬਰ ਭੂਕ ਕਰ ਗਈ ਹੈ ਜੀ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ ਬਾਈ?
ਰੇਟ ਦਾ 1.25 ਲੱਖ ਰੁਪਏ ਵੀਰੇ।
ਖੋਲੋ ਬਾਈ।
ਹਾਂਜੀ।
ਦੋਸਤੋ, ਨਵਾਬ ਬੁੱਲ ਦੀ ਧੀ ਹੈ, ਦੋ ਦੰਦ ਹੈ, ਪਰਸੋਂ ਸੂਈ ਹੈ, ਬਿਲਕੁਲ ਤਾਜੀ ਸੂਈ ਤੇ ਕੱਟੀ ਇਹਦੇ ਨਾਲ ਹੈ। ਤੋਰ ਕੇ ਝੋਟੀ ਦਿਖਾਉਣੇ ਆ ਤੁਹਾਨੂੰ। ਛੋਟੀ ਉਮਰ ਦੀ ਝੋਟੀ, ਥੱਲੋਂ ਬੜੀ ਸਾਫ ਸੁਥਰੀ ਹੈ। ਚੰਗੇ ਦੁੱਧ ਤੋਂ ਸ਼ੁਰੂਆਤ ਕੀਤੀ ਹੈ, ਸੋਹਣਾ ਦੁੱਧ ਪਾਊਗੀ। ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਬਹੁਤ ਸੋਹਣਾ ਦੋਸਤੋ, ਨਰੋਆ ਥਣ ਲੱਗਾ। ਬਾਕੀ ਹਵਾਨਾ ਤੁਸੀਂ ਦੇਖੋ ਕਰਮਾਂ ਵਾਲੀ ਦਾ। ਦੁਪਹਿਰੇ ਵੀਡੀਓ ਬਣਾ ਰਹੇ ਹਾਂ ਦੋਸਤੋ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰੋ। ਲਿਆਓ ਬਾਈ ਵਾਪਸ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਬਣਾਵਟ ਬਹੁਤ ਸੋਹਣੀ ਝੋਟੀ ਦੀ।
ਕਨਫਰਮ ਦੋ ਦੰਦ ਜੀ, ਬਰਾਬਰ ਨਹੀਂ ਕੀਤੇ ਹਲੇ ਦੁੱਗ ਦੇ।
ਠੀਕ ਹੈ। ਸੋ ਕਨਫਰਮ ਦੋ ਦੰਦ ਦਾ, ਇਹਦਾ ਸਿੰਗ ਵੀ ਜਿਹੜਾ ਉਹ ਇਹਨੇ ਸਿਰੇ ਲਾਉਣਾ ਹੈ, ਨੇੜ ਕਰੀ ਖੜੀ ਹੈ। ਥਣ ਸੋਹਣੇ ਆ, ਥਣਾਂ 'ਚ ਬਿੱਥੀ ਵੀ ਚੰਗੀ ਹੈ। ਸੋਹਣੇ ਹਵਾਨੇ ਦੀ ਝੋਟੀ ਹੈ ਦੋਸਤੋ, ਸਾਫ ਸੁਥਰਾ ਹਵਾਨਾ, ਬਿਲਕੁਲ ਤਾਜੀ ਸੂਈ ਝੋਟੀ ਦਾ ਦੇਖੋ ਤੁਸੀਂ ਦਿਖਾਵਾ ਕਿੱਡਾ ਸੋਹਣਾ ਕਰਦੀ ਹੈ। ਸੋ 1.25 ਲੱਖ ਦਾ ਰੇਟ ਹੈ। ਇਹਦੇ ਨਾਲ ਇੱਕ ਹੋਰ ਮੱਝ ਸੂਈ ਸਵਾਈ ਹੈ। ਜਿਹੜੀ 2 ਨੰਬਰ ਤੇ ਮੱਝ ਹੈ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਸੂਆ ਵੀਰੇ ਮਾਲਕ ਨੇ ਆਪਾਂ ਨੂੰ ਦੂਜਾ ਦੱਸਿਆ, ਤੀਜਾ ਵੀ ਹੋ ਸਕਦੀ ਹੈ।
ਠੀਕ ਹੈ।
ਤੇ ਦੁੱਧ ਇਹਦੇ ਕੋਲ ਯਾਨੀ 14 ਲੀਟਰ ਮਿਣਤੀ ਵਾਲੇ ਆ ਜੀ, 7 ਲੀਟਰ ਡੰਗ ਦੇ ਜੀ।
ਠੀਕ ਹੈ। ਠੀਕ ਹੈ। ਕਿੰਨੇ ਦਿਨ ਹੋ ਗਏ ਇਹਨੂੰ ਸੂਈ?
ਇਹਨੂੰ ਸੂਈ ਨੂੰ 8 ਦਿਨ ਹੋ ਗਏ ਜੀ। ਤੇ ਪਰਸੋਂ ਹੀ ਆਈ ਆਪਣੇ ਕੋਲੇ।
ਠੀਕ ਹੈ, ਕੀ ਰੇਟ ਰੱਖਾਂਗੇ ਇਹਦਾ?
ਰੇਟ ਇਹਦਾ ਵੀ 1.25 ਲੱਖ ਰੁਪਏ ਵੀਰੇ।
ਬੱਚਾ ਇਹਦੇ ਨਾਲ ਬਾਈ?
ਬੱਚਾ ਤੇ ਕੱਟਾ ਜੀ।
ਸੋ 8 ਦਿਨਾਂ ਦੀ ਸੂਈ, 14 ਲੀਟਰ ਮਿਣਤੀ ਕਰਾਉਂਦੀ ਹੈ, ਦੋਨੇ ਟਾਈਮ ਤੁਸੀਂ ਮਿਣ ਕੇ ਲੈ ਸਕਦੇ ਹੋ। 1.25 ਲੱਖ ਹੀ ਇਹਦਾ ਰੇਟ ਹੈ। ਢਾਂਚਾ ਇਹਦਾ ਤੁਸੀਂ ਇਸ ਤਰੀਕੇ ਨਾਲ ਦੇਖ ਲਓ, ਹਵਾਨਾ ਗਾਵਾਂ ਵਾਲਾ ਹੀ ਹੈ, ਫਿਟਿੰਗ ਵਾਲਾ ਪ੍ਰੋਪਰ ਪੂਰਾ ਜੋਸ਼ ਵਾਲਾ। ਪਿਛਾਂਹ ਵੀ ਹਵਾਨਾ ਤੁਸੀਂ ਦੇਖੋ ਕਾਫੀ ਚੰਗਾ ਦਿਖਾਉਂਦੀ ਹੈ, ਬਾਕੀ ਥਣ ਵੀ ਸੋਹਣੇ ਹੈ ਜੀ। ਸੋ ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਹੇ। ਦੂਜਾ ਸੂਆ ਦੱਸੋ ਮਾਲਕਾਂ ਨੇ ਬਾਈ ਕਹਿੰਦਾ ਦੱਸਿਆ, ਤੇ ਹੋ ਸਕਦਾ ਸੂਆ ਤੀਜਾ ਵੀ ਹੋਵੇ, ਪਰ ਵੈਸੇ ਲੱਗਦੀ ਇਸ ਤਰ੍ਹਾਂ ਹੀ ਹੈ, ਛੋਟੀ ਉਮਰ ਦੀ ਮੱਝ ਹੀ ਹੈ ਇਹ। ਸੋਹਣੀ ਹੈ ਦੋਸਤੋ ਬਣਾਵਟ ਇਹਦੀ ਵੀ, ਪੁੜਿਆਂ ਪੜਿਆਂ ਦੀ ਤੁਸੀਂ ਦੇਖੋ, ਹਵਾਨਾ ਦੇਖ ਲਓ ਇਹਦਾ, ਹਵਾਨੇ ਤੇ ਨਾੜਾਂ ਵੀ ਚੰਗੀਆਂ, ਸ਼ੇਪ ਉੱਤੋਂ ਪੁੜਿਆਂ ਦੀ ਤੁਸੀਂ ਦੇਖੋ, ਬਰੀਕ ਹੈ ਮੱਝ। ਸੋ ਬਈ ਇਹਦੀ ਪੂਛ ਫੜ ਲਿਓ ਜੇ ਮਾੜੀ।
ਬਾਅਦ ਚ ਪਾ ਦੀ ਸੰਗਲ ਬੁੱਟਾ ਇਹਨੂੰ ਹੋ ਜਾਣ।
ਪੂਛ ਫੜਿਓ ਮਾੜੀ। ਸੋ ਥਣ ਦੋਸਤੋ ਤੇ ਹਵਾਨਾ ਦੇਖੋ ਕਰਮ ਵਾਲੀ ਦਾ, ਛੱਡ ਦਿਓ ਜੀ।
ਉਧਰਲੇ ਪਾਸੇ
ਸੋ 1.25 ਲੱਖ ਰੁਪਇਆ ਇਹਦਾ ਰੇਟ ਦੋਸਤੋ, ਤੇ ਇਹਦੇ ਨਾਲ ਬੱਚਾ ਕੱਟਾ ਹੈ। ਸੋ ਇਹ ਦੋ ਦਿਖਾਤੀਆਂ। ਤੀਜੇ ਨੰਬਰ ਤੇ ਇੱਕ ਅੰਦਰ ਮੱਝ ਹੋਰ ਖੜੀ ਹੈ ਜਿਹੜੀ ਸੂਈ ਸਵਾਈ ਹੈ। ਪੱਪੂ ਬਾਈ, ਜਿਹੜੀ ਇਹ 3 ਨੰਬਰ ਤੇ ਆਪਾਂ ਮੱਝ ਦਿਖਾਵਾਂਗੇ।
ਇਹ ਵੀਰੇ ਰੋਹਤਕ ਦੀ ਹੈ ਜਗਜੀਤ। ਤੇ ਸੂਈ ਇਹ ਵੀ ਕਲੀਅਰ ਪਰਸੋਂ ਆ ਜੀ।
ਠੀਕ ਹੈ।
ਆਹ ਬੱਚਾ ਇਹਦਾ ਕਲੀਅਰ ਪਰਸੋਂ ਸ਼ਾਮ ਦੀ, ਨਹੀਂ ਕੱਟਾ ਗਾ ਜੀ।
ਕੱਟੀ ਹੈ ਬਾਈ? ਠੀਕ ਹੈ, ਬੱਚਾ ਕੱਟਾ ਹੈ, ਲਗਭਗ ਜੈਡ ਬਲੈਕ ਹੀ ਕੱਟਾ ਤਾਂ ਨਾ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਮੈਂਹ ਦਾ ਬੇਸ ਹੀ 18 ਕਿਲੋ ਦਾ ਜੀ।
ਹੂੰ ਹੂੰ
ਸੂਆ ਤੀਜਾ ਸੂਪੀ ਹੈ ਜੀ। ਹੁਣ ਜਿਹੜੀ ਬੌਲੀ ਮਿਲਣ ਵਾਲੀ ਇਹਦੇ ਕੋਲੇ 15 ਬਣਾ ਦਿਆਂਗੇ, 100 ਗ੍ਰਾਮ ਘੱਟ ਹੋਈ ਪੈਸੇ ਨਹੀਂ ਲੈਣੇ ਮੈਂਹ ਦੇ ਆਪਾਂ।
ਹੂੰ ਠੀਕ ਹੈ,
15 ਪੂਰੀ ਮਿਣਤੀ ਵਾਲੀ ਇਹਦੇ ਕੋਲ।
ਠੀਕ ਹੈ ਬਾਈ।
ਹਾਂਜੀ।
ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ 1.65 ਆ ਵੀਰੇ।
1.65 ਰੇਟ ਆ ਦੋਸਤੋ, ਤੇ 15 ਲੀਟਰ ਮਿਹਨਤੀ ਕਰਾ ਕੇ ਬਾਈ ਕਹਿੰਦਾ ਦੁੱਧ ਦੇ ਦਿਆਂਗੇ। ਲਿਆਓ ਬਾਈ ਤੋਰ ਗਏ ਇਹਨੂੰ ਆਪਾਂ।
ਕਲੀਅਰ ਪਰਸੋਂ ਦੀ ਸੂਈ ਵੀ ਹੈ ਜੀ।
ਠੀਕ ਹੈ, ਬੱਚਾ ਕੱਟਾ ਤੇ ਕੱਟੇ ਦਾ ਨਾੜੂਆ ਨਾਲ ਹੈ। ਮੱਝ ਦੀ ਬਣਤਰ ਦੇਖਿਓ ਤੁਸੀਂ,
ਸਲੋ ਦਾ
ਵੈਸੇ ਤਾਂ ਚੌੜਾ ਹਵਾਨਾ ਦੱਸਦਾ ਆਪਣੇ ਆਪ 'ਚ ਹੀ, ਖੈਰ ਦੁੱਧ ਤੁਸੀਂ ਚੋ ਕੇ ਲੈ ਲੈਣਾ। 15 ਲੀਟਰ ਬਾਈ ਕਹਿੰਦਾ ਵੀ ਪੂਰੇ ਮਿਹਨਤੀ ਕਰਾ ਦਿਆਂਗੇ, 100 ਗ੍ਰਾਮ ਵੀ ਘੱਟ ਹੋਇਆ ਭਾਵੇਂ ਮੱਝ ਫ੍ਰੀ ਲੈ ਜਾਓ। ਮਤਲਬ ਕਹਿਣ ਦਾ ਮਤਲਬ ਇਹ ਆ ਵੀ ਚੰਗੇ ਦੁੱਧ ਵਾਲੀ ਮੱਝ ਹੈ ਤੇ ਸ਼ੁਰੂਆਤ ਚੰਗੇ ਦੁੱਧ ਤੋਂ ਹੀ ਕੀਤੀ, ਉਹ ਤੁਸੀਂ ਚੋ ਕੇ ਲੈ ਲਓ ਜੇ, ਤਸੱਲੀ ਕਰਨ ਦਾ ਹੱਕ ਹੁੰਦਾ। ਸੋ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ 1,65,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ।
ਇਹ ਸੁਬਾਹ ਸਾਹਿਬ ਮਿਣਤੀ ਕਰਦੇ ਜੀ ਤਾਂ ਦੱਸਿਆ, ਯਾਨੀ ਬਾਹਰ ਆ ਦੁੱਧ ਤਾਂ ਕਿਹਾ ਜੀ।
ਠੀਕ ਹੈ ਬਾਈ।
ਹਾਂਜੀ।
ਸੋ ਦੁੱਧ ਦੱਸੋ ਇੰਨਾ ਹਾਜ਼ਰ ਹੈ ਬਾਈ। ਪੂਛ ਫੜਿਓ ਇਹਦੀ। ਸੋ ਹਵਾਨਾ ਫੇਰ ਦੇਖਿਓ ਦੋਸਤੋ, ਚੌੜਾਈ ਦੇਖ ਲਓ ਮੁੱਢ ਚੋਂ, ਇਸ ਤਰ੍ਹਾਂ ਦਾ ਹਵਾਨਾ ਜੋਸ਼ ਵਾਲਾ ਪੂਰਾ। ਸੋ ਇਹ ਓਕੇ।
ਚੋਣ ਪੋਲਾ ਤੇ ਮੋਟਾ ਜੀ।
ਜਿਹੜੀ ਬਾਈ ਲਾਸਟ ਉੱਤੇ ਆਪਾਂ ਝੋਟੀ ਦਿਖਾਉਣੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਇਹਨੇ ਦੂਜਾ ਸੂਆ ਸੂਣਾ ਜਗਜੀਤ, ਮੂੰਹੋਂ ਛਿੱਗੀ ਹੈ ਜੀ।
ਠੀਕ ਹੈ।
ਤੇ ਲਕਸ਼ਮੀ ਡੇਅਰੀ ਫਾਰਮ ਵਾਲੇ ਸਿਕੰਦਰ ਦੀ ਧੀ ਹੈ ਜੀ ਆਪ ਇਹ।
ਠੀਕ ਹੈ।
ਦੁੱਧ ਪਲੂਣ ਦਾ ਦਿੱਤਾ ਯਾਨੀ 14 ਤੋਂ ਬਾਹਰ।
ਠੀਕ ਹੈ ਬਾਈ।
ਹਾਂਜੀ।
ਦਿਨ ਕਿੰਨੇ ਲਊ ਸੂਣ ਚ ਇਹ?
ਦਿਨ ਹਫਤਾ ਰਹਿੰਦਾ ਜੀ ਇਹਦਾ ਹਾਲੇ।
ਠੀਕ ਹੈ।
ਤੇ 2 ਦਿਨ ਵੱਧ ਵੀ ਲੈ ਸਕਦੀ, 2 ਦਿਨ ਪਹਿਲਾਂ ਵੀ ਸੂ ਸਕਦੀ ਹੈ।
ਅੱਛਾ, ਇਹਦੀ ਡਿਮਾਂਡ ਕੀ ਰਹਿਣੀ ਹੈ?
ਇਹਦਾ 2.25 ਲੱਖ ਰੁਪਏ ਵੀਰੇ।
2,25,000 ਰੇਟ ਆ ਦੋਸਤੋ। ਨਾ ਤਾਂ ਸਿੰਗਾਂ ਵੱਲੋਂ ਖੁੰਝੀ ਹੈ ਤੇ ਨਾ ਢਾਂਚੇ ਵੱਲੋਂ ਕੋਈ ਕਮੀ ਦੀਂਹਦੀ ਹੈ। ਘੁਮਾ ਲਓ ਬਾਈ। ਹਵਾਨੇ ਦੀ ਸ਼ੁਰੂਆਤ ਦੇਖਿਓ ਕਿੱਥੋਂ ਕੀਤੀ ਹੈ ਕਰਮਾਂ ਵਾਲੀ ਨੇ। 14 ਕਿਲੋ ਪਹਿਲਣ ਦਾ ਦੁੱਧ, ਸਿਕੰਦਰ ਦੀ ਆਪ। ਤੋਰ ਕੇ ਤੁਹਾਨੂੰ ਦਿਖਾਵਾਂਗੇ। ਬਾਹਰੋਂ ਜਦੋਂ ਅੰਦਰ ਨੂੰ ਮੁੜੂਗੀ ਉਦੋਂ ਫੇਰ ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਸੂਗਾ। ਸੋਹਣੇ ਸਿੰਗ ਦੀ ਝੋਟੀ ਹੈ।
ਸਲੋ ਲੈ।
ਸੋ ਦੋਸਤੋ, ਝੋਟੀ ਨੂੰ ਫੇਰ ਆਪਾਂ ਅੰਦਰਲੇ ਪਾਸੇ ਨੂੰ ਤੋਰਾਂਗੇ ਤੇ ਤੁਸੀਂ ਬੈਕ ਸਾਈਡ ਤੋਂ ਇਹਦਾ ਹਵਾਨਾ ਦੇਖ ਲਿਓ। 2.25 ਲੱਖ ਰੁਪਇਆ ਡਿਮਾਂਡ ਹੈ, ਪਰ ਝੋਟੀ ਵੀ ਮੂਰਤ ਵਰਗੀ ਹੈ। ਹਵਾਨਾ ਇਸ ਤਰ੍ਹਾਂ ਦਾ ਹੈ। ਮੁੱਢ ਚੋਂ ਸ਼ੁਰੂਆਤ ਹਵਾਨੇ ਦੀ ਦੇਖੋ, ਹਮੇਸ਼ਾ ਇਹ ਚੀਜ਼ ਧਿਆਨ 'ਚ ਰੱਖਣ ਵਾਲੀ ਹੁੰਦੀ ਹੈ, ਬਾਡੀ ਦੇ ਨਾਲ ਅਟੈਚਮੈਂਟ ਹਵਾਨੇ ਦੀ। ਦੂਜੀ ਮੱਝ ਦੇ ਵਿੱਚ, ਸੁਹੱਪਣ ਦੇ ਵਿੱਚ ਸਭ ਤੋਂ ਜ਼ਿਆਦਾ ਸੋਹਣਾ ਜਿਹੜਾ ਉਹ ਸਿੰਗ ਲੱਗਣਾ ਹੁੰਦਾ, ਤੇ ਸਿੰਗ ਵੀ ਤੁਸੀਂ ਦੇਖੋ ਜਮਾਂ ਨਾਲ ਮੁੜਿਆ ਹੋਇਆ। ਤੇ ਹਵਾਨਾ ਦੇਖਿਓ ਫੇਰ ਇਹਦਾ, ਦੋ ਬਟਨ ਉੱਪਰ ਤੇ ਹਵਾਨੇ ਦੀ ਸ਼ੁਰੂਆਤ ਦੇਖੋ। ਸੋ ਇਹ ਝੋਟੀ ਦੱਸੋ, ਇਹਦੀ ਡਿਮਾਂਡ 2.25 ਲੱਖ ਰੁਪਏ ਬਾਈ ਨੇ ਰੱਖੀ ਹੈ, ਪਰ ਹਜੇ ਦਿਨ ਇਹ ਲੈਂਦੀ ਹੈ, ਦੁੱਧ ਚੰਗੇ ਵਾਲੀ। ਛੱਡ ਦਿਓ ਬਾਈ। ਸੋ ਇਹ ਅੱਜ ਦੀ ਵੀਡੀਓ ਦੀਆਂ ਮੱਝਾਂ ਚਾਰ ਸੀ ਵਿਕਰੀ ਵਾਲੀਆਂ। ਤੁਸੀਂ ਚਾਰਾਂ ਮੱਝਾਂ ਨੂੰ ਦੇਖ ਲਿਆ, ਡਿਟੇਲ ਤੁਹਾਨੂੰ ਦੱਸਤੀ ਹੈ, ਰੇਟ ਵੀਡੀਓ 'ਚ ਹੈ। ਇਸ ਤੋਂ ਅੱਗੇ ਬਸ ਫਾਈਨਲ ਤੁਸੀਂ ਇਹ ਕਰਨਾ ਹੈ ਵੀ ਜਿਹੜਾ ਪਸ਼ੂ ਪਸੰਦ ਆਉਂਦਾ ਉਹਦਾ ਸੌਦਾ ਕਰੋ ਤੇ ਉਸ ਤੋਂ ਬਾਅਦ 'ਚ ਸੂਈ ਸਵਾਈ ਮੱਝ ਨੂੰ ਚੋ ਕੇ ਦੇਖ ਲਓ, ਗੱਭਣ ਦੇ ਥਣ ਪਾਸ ਹੋ ਜਾਣੇ ਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਅੱਜ ਦੀ ਵੀਡੀਓ ਦੀਆਂ ਇਹ ਚਾਰ ਹੀ ਮੱਝਾਂ ਸੀ ਬਾਈ ਕੋਲ ਵਿਕਰੀ ਵਾਲੀਆਂ।